ਲੈ, ਅਸੀਂ ਆਉਣ ਨੂੰ ਆਉਣ ਵਾਲਾ ਹੀ ਹੈਗਾ, ਕੱਪੜੇ ਵੀ ਸੈੱਟ ਕਰ ਦਾਂਗੇ।
ਕੀ ਕਰੀ ਜਾਨੀ ਆ ਮਿੱਠਿਆ?
ਆ ਗਏ?
ਹੋਰ।
ਆ ਜਾਓ, ਬੈਠੋ। ਮੈਂ ਤਾਂ ਉਡੀਕੀ ਜਾਂਦੀ ਸੀਗੀ।
ਬਹਿ ਜਾ। ਆਪਾਂ ਬੈੱਡ ਸੈੱਟ ਕਰੀਏ, ਬੈੱਡ ਸੈੱਟ ਕਰੀ ਜਾਂਦੀ ਆ।
ਪਹਿਲਾਂ ਤਾਂ ਮੈਂ ਲੈ ਹੁਣ ਬੈੱਡ ਤਾਂ ਸੈੱਟ ਕਰਨੇ ਸੀ, ਤੈਨੂੰ ਪਤਾ ਗਾ ਗਰੀਬਣੀ ਕੋਲ ਇੱਕ ਤਾਂ ਬੈੱਡ ਹੈਗਾ, ਇਹ ਵੀ ਸੈੱਟ ਕਰਕੇ ਰੱਖਾਂ।
ਬੈੱਡ ਹੋਰ ਲੈ ਆਵਾਂਗੇ ਆਪਾਂ, ਕਿਉਂ ਟੈਨਸ਼ਨ ਲੈਣੀ ਆ?
ਕੋਈ ਨਾ, ਉਹ ਤਾਂ ਲਿਆਵਾਂਗੇ, ਰੱਬ ਮੌਕਾ ਦਵਾਊਗਾ, ਲੈ ਆਵਾਂਗੇ।
ਹੈਂ, ਦੂਜੇ ਲਿਆਵਾਂਗੇ ਭੈਣ ਦੇ ਜਿਹੜੇ ਸਪਰਿੰਗ ਵਾਲੇ ਹੁੰਦੇ ਨੇਗੇ।
ਅੱਛਾ, ਕੋਈ ਗੱਲ ਨਹੀਂ, ਉਹ ਵੀ ਲੈ ਆਵਾਂਗੇ।
ਹੋਰ। ਅਗਲੇ ਗੇੜੇ ਆਪਾਂ ਫਿਰ ਉਹੀ ਲਿਆਵਾਂਗੇ।
ਕੋਈ ਨਾ, ਤੇ ਤੂੰ ਐਂ ਦੱਸ ਵੀ ਹੁਣ ਘਰੇ ਠੀਕ ਸੀ ਮਾਹੌਲ?
ਹੂੰ ਘਰੇ ਦਾ ਮਾਹੌਲ ਗਰਮ ਆ ਹੁਣ ਬਸ।
ਹਾਏ ਹਾਏ,
ਘਰੇ ਤਾਂ ਹੁਣ ਆਵਾ ਅੱਡ ਹੋਊਂਗਾ ਮੈਂ ਤਾਂ ਮੈਂ ਤਾਂ ਹੁਣ ਤੇਰੇ ਕੋਲ ਹੀ ਰਿਹਾ ਕਰੂੰਗਾ।
ਬਸ ਰਹਿਣ ਦੇ, ਮਰ ਜਾਣਾ। ਮੇਰੇ ਕੋਲੇ ਰਹੇਗਾ ਤੇ ਮੇਰਾ ਘਰ ਵਾਲਾ ਕੀ ਕਹੂਗਾ? ਲੋਕ ਪਿੰਡ 'ਚ ਗੱਲਾਂ ਬਣਾਉਣਗੇ।
ਭੈਣ ਦੇ ਖਸਮ ਦੀ ਫੋਨ ਕਰਾਂਗੇ। ਉਹ ਮੈਨੂੰ ਕਹਿੰਦਾ ਸੀਗਾ, ਤੇ ਘਰਾਂ ਵਾਲਾ ਕਹਿੰਦਾ ਕਿ ਮੈਨੂੰ ਗੱਡੀ ਤੇ ਭੇਜ ਦੇ।
ਕੌਣ ਆ? ਅੱਛਾ, ਤੇ ਤੂੰ ਨਾਲ ਲੈ ਜਾ ਕਰੇਗਾ?
ਨਾ ਕਾਹਨੂੰ ਲੈ ਜਾ ਕਰਾਂਗੇ ਉਹਨੂੰ ਗੱਡੀ, ਉਸੇ ਨੂੰ ਕਹਿ ਕਰੂਗਾ ਤੂੰ ਗੇੜਾ ਲਾਉਣ ਵਗ ਜਾ ਕਰ ਯਾਰ।
ਦੇਖ ਲਾ, ਬੜਾ ਹੁਸ਼ਿਆਰ ਹੈਗਾ ਵੀ ਉਹਨੂੰ ਗੇੜਾ ਲੈਣ ਭੇਜ ਦੇਂਗਾ ਤੇ ਇੱਥੇ ਤੂੰ ਮੇਰੇ ਕੋਲ ਹੈ।
ਹੋਰ ਮੈਂ ਉਰੇ ਰਿਹਾ ਕਰੂੰ, ਮੈਂ ਨਾਲ ਖਾਇਆ ਪੀਆ ਕਰਾਂਗੇ, ਰੋਟੀਆਂ ਪਕਾ ਕੇ ਆਪਦੇ ਟੌਰ ਨਾਲ।
ਸਕੀਮ ਬੜੀ ਤਕੜੀ ਲਾਉਣਾ ਗਾ।
ਹੋਰ ਚੌਲ ਚੂਲ ਖਾਇਆ ਕਰਾਂਗੇ ਉਡਾ ਕੇ ਨਾਲੇ।
ਚੱਲ ਹੁਣ ਐਂ ਦੱਸ, ਭੁੱਖ ਲੱਗੀ ਹੈ, ਪਹਿਲਾਂ ਚੌਲ ਲਿਆਵਾਂ ਕਿ ਚਾਹ ਬਣਾਵਾਂ?
ਭੁੱਖ ਦਾ ਹੁਣ ਢਿੱਡ ਦਾ ਕਾਲਾ ਜਿਹਾ ਨਾਲ ਲੱਗਿਆ ਪਿਆ ਭੈਣ ਯਾਰ ਦਾ।
ਹਾਏ ਹਾਏ, ਕੋਈ ਨਾ, ਲੈ ਪਹਿਲਾਂ ਚੌਲ ਲਿਆਉਣੀ, ਚਾਹ ਫੇਰ ਬਣਾਉਂਗੀ।
ਲਿਆ ਲਿਆ ਚੌਲ ਕਰਾਂ।
ਲਿਆਉਂਗੀ, ਬੈਠ ਤੂੰ।
ਚੌਲਾਂ ਨਾਲ ਨਹੀਂ ਸਰਨਾ, ਕੱਲਿਆਂ ਨਾਲ ਹੋਰ ਵੀ ਖਾਵਾਂਗੇ ਕੁਛ ਲਿਆ ਕੇ ਨਾ।
ਹੋਰ ਵੀ ਜਿਹੜਾ ਕੁਛ ਮੰਗੇਗਾ ਸਭ ਕੁਛ ਮਿਲੂਗਾ, ਪਹਿਲਾਂ ਢਿੱਡ ਤਾਂ ਭਰ ਲਾ। ਢਿੱਡ ਤਾਂ ਭੁੱਖਾ ਪਿਆਗਾ ਪਹਿਲਾਂ।
ਢਿੱਡ ਤਾਂ ਭਰ ਲੂੰ, ਢਿੱਡ ਤਾਂ ਲੈ ਹੁਣ ਹੋਰ ਚੀਜ਼ ਵੀ ਚਾਹੀਦੀ ਹੁੰਦੀ ਆ ਕੋਈ, ਢਿੱਡ ਤਾਂ ਉਹਦੇ ਨਾਲ ਵੀ ਭਰ ਜਾਂਦਾ।
ਪਹਿਲਾਂ ਢਿੱਡ ਭਰ, ਫੇਰ ਲੈ ਕੇ ਆਉਂਗੀ ਸਾਰਾ ਕੁਛ।
ਲੈ ਉਹ ਲਿਆਉਂਦੀ ਹੁਣ, ਖਾਂਦੇ ਆ ਕੋਈ ਢਿੱਡ ਭਰ ਕੇ ਰੋਟੀ ਖਾਵਾਂਗੇ ਟੌਰ ਨਾਲ ਮਿੱਠੂ ਕੋਲੇ। ਉਹ ਭੈਣ ਦੇ ਖਸਮ ਸਾਡੇ ਘਰੇ ਵਾਲੇ ਭੈਣ ਦੇ ਖਸਮਾਂ ਨੇ ਪਾਣੀ ਵੀ ਨਹੀਂ ਪੁੱਛਿਆ। ਲੈ ਕੀ ਕਰੇ, ਕਮਾਈ ਕਰਕੇ ਲਈ ਗਿਆ ਪਹਿਲਾਂ ਉਹਨਾਂ ਨੂੰ, ਕਿਤੇ ਸੱਤਰ ਹਜ਼ਾਰ ਦੇ ਦਿਆ ਕਰਾਂ, ਕਿਤੇ ਚਾਲੀ ਫੜਾ ਦਿਆ ਕਰਾਂ। ਉਹ ਅੱਜ ਮੇਰੇ ਵਾਲੀ ਭਰਜਾਈ ਨੇ ਤੂੰਬੇ ਮੂੰਹੀ ਨੇ ਐਂ ਬਣਾ ਰੱਖਿਆ ਮੂੰਹ ਜਿਵੇਂ ਮੱਖੀਆਂ ਲੜੀਆਂ ਹੁੰਦੀਆਂ ਨੇ ਮੂੰਹ ਤੇ।
ਆ ਲਓ, ਮੈਂ ਤਾਂ ਚਾਹ ਬਣਾ ਲਈ ਪਹਿਲਾਂ, ਪਹਿਲਾਂ ਚਾਹ ਪੀ ਲੈ, ਚੌਲ ਬਾਅਦ ਚੋਂ ਖਾ ਲਈ ਪਏ।
ਭੈਣੇ ਖਾਂ ਮੈਂ ਚਾਹ ਪੀ ਪੀ ਮੈਂ ਪਹਿਲਾਂ ਕਾਲਜਾ ਮੱਚਿਆ ਪਿਆ।
ਨਾਲੇ ਤਾਂ ਕਹਿੰਦਾ ਮੈਂ ਚਾਹ ਨਹੀਂ ਪੀਤੀ ਘਰੇ ਆ ਕੇ, ਪਾਣੀ ਵੀ ਨਹੀਂ ਪੁੱਛਿਆ ਮੈਨੂੰ, ਮੈਂ ਤਾਂ ਤਾਂ ਚਾਹ ਬਣਾ ਲਈ ਪਹਿਲਾਂ।
ਉਹ ਭੈਣੇ ਖਾਂਦਾ ਮੈਂ ਤਾਂ ਉਹ ਆਪਣੇ ਪਿੰਡ ਵਾਲਾ ਹੋਟਲ ਨਹੀਂ ਹੈਗਾ ਸਕੂਲ ਕੋਲੇ, ਉਹ ਉਹਦੇ ਕੋਲੇ ਤਿੰਨ ਵਾਰੀ ਡੋਡੇ ਪੀਆ ਵਾਲ ਕੇ।
ਉਹ ਤੇ ਉਹ ਕਿਹੜੀ ਚਾਹ ਹੁੰਦੀ ਹੈਗੀ, ਬੇਕਾਰ ਦੀ ਚਾਹ ਪੀਣ ਬਹਿ ਗਿਆ। ਤੇ ਰਹਿਣ ਦਿਆ ਕਰ, ਇੱਥੇ ਆ ਕੇ ਤਾਂ ਨਸ਼ੇ ਕਰਿਆ ਕਰ, ਹੋਰ ਹੀ ਉਲਟ ਪੁਲਟ ਬੋਲੀ ਜਾਂਦਾ, ਫਿਰ ਤੈਨੂੰ ਐ ਵੀ ਨਹੀਂ ਪਤਾ ਲੱਗਦਾ ਕੀ ਕਹਿਣਾ। ਤੂੰ ਜਾ ਕੇ ਘੁੱਟ ਪੀ ਤੇ ਮੈਂ ਚੌਲ ਲਿਆਉਣੀ ਹੈਗੀ ਪਾ ਕੇ।
ਡਰਾਈਵਰਾਂ ਦਾ ਸਰੀਰ ਹੀ ਫੇਰ ਬਣਦਾ ਤਿੰਨ ਚਾਰ ਵਾਰੀ ਇਹਨਾਂ ਦੇ ਡੋਡੇ ਨਾਲ ਘੋਲ ਕੇ ਪੀਏ ਬੌਲੀਏ।
ਬਹਿ ਜਾ ਕਰ।
ਚੱਲ ਬੈਠਾ ਐਂ ਕਰੀ ਫਿਰ ਹੁਣ ਹੁਣ ਨਹੀਂ ਮੈਂ ਖਾਂਦਾ, ਹੁਣ ਤਾਂ ਮੇਰਾ ਮੌਸਮ ਬੜਾ ਬਣਿਆ ਪਿਆਗਾ। ਹੈਂ, ਹੁਣ ਤਾਂ ਮੈਂ ਆਪਣੀ ਆਉਂਗਾ ਫਿਰ, ਹੁਣ ਤਾਂ ਮੈਂ ਗੇੜਾ ਦੇ ਕੇ ਆਵਾਂ ਇੱਧਰ ਮੰਡੀ ਜਾ ਕੇ ਆਵਾਂ।
ਕੀ ਹੋ ਗਿਆ ਹੁਣ, ਕਿੱਧਰ ਚੱਲੇ? ਮੈਨੂੰ ਲੱਗਦਾ ਥੋੜਾ ਜਿਹਾ ਚਾਹ ਜ਼ਿਆਦਾ ਹੀ ਕਾੜੀ ਪੀ ਕੇ ਆ ਗਿਆ ਉਧਰੋਂ।
ਬਾਹਲੀ ਕਰੜੀ ਆ, ਹੁਣ ਤਾਂ ਫਿਰ ਹੱਥ ਨਹੀਂ ਪੀਵਾਂਗੇ, ਆਥਣੇ ਆਊਂਗਾ ਮੈਂ।
ਚੱਲ ਚੰਗਾ, ਮਾੜਾ ਜਿਹਾ ਦੇਖ ਕੇ ਲੰਘੀਂ, ਕੋਈ ਦੇਖ ਨਾ ਲਵੇ। ਚੰਗਾ। ਹਾਂ, ਹੱਥ ਨੇ।
ਚੰਗਾ, ਨਾਲੇ ਬਾਈ ਨਾਲ ਗੱਲ ਕਰਕੇ ਉਹਨੂੰ ਗੱਡੀ ਲੈ ਕੇ ਭੇਜੂੰਗਾ।
ਠੀਕ ਹੈ ਜੀ, ਕੋਈ ਨਾ, ਕੋਈ ਨਾ।
ਘਰ ਤਾਂ ਆਹੀ ਲੱਗਦਾ। ਚੱਲ ਹੁਣ ਫੜਾਈ ਜਾਂਦੇ ਹਾਂ, ਨਹੀਂ ਤਾਂ ਫੇਰ ਫੋਨ ਕਰੀ ਜਾਣਗੇ ਬਾਰ-ਬਾਰ।
ਲਾ ਸਿਖਰ ਦੁਪਹਿਰੇ ਕੌਣ ਆ ਗਿਆ? ਆਉਣੀ ਆ, ਆਉਣੀ ਆ, ਖੜ ਜਾ। ਅਰੇ ਹਾਏ ਵੇ, ਆ ਗਈ ਭਾਈ। ਕੌਣ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ, ਕਿਵੇਂ ਸੀ?
ਕੈਲੇ ਦਾ ਹੀ ਘਰ ਹੈ ਇਹ?
ਹਾਂ ਭੈਣ, ਕੇਲੇ ਦੀ ਘਰ।
ਆ ਉਹਨਾਂ ਦਾ ਥੋੜ੍ਹੇ ਜਿਹੇ ਡਾਕੂਮੈਂਟ ਆਏ ਸੀਗੇ ਇਹ ਡਾਕ ਵਿੱਚੋਂ।
ਠੀਕ ਆ।
ਹਾਂਜੀ,
ਤੇ ਤੂੰ ਕੁੜੇ ਇਹ ਜਿਹੇ ਹਾਲ ਚ ਇੰਨੀ ਗਰਮੀ ਚ ਫਿਰਦੀ ਆ?
ਉਹ ਫਿਰ ਡਿਊਟੀ ਤਾਂ ਕਰਨੀ ਹੋਈ ਹੈ ਜੀ।
ਆ ਜਾ ਕੁੜੇ, ਪਾਣੀ ਧਾਣੀ ਪੀ ਕੇ ਜਾਈ, ਆ ਜਾ।
ਨਾ ਜੀ, ਬਸ ਮੈਂ ਚੱਲਦੀ
ਆ ਜਾ, ਆ ਪਾਣੀ ਧਾਣੀ ਪੀ ਲਈ, ਨਾਲੇ ਚਾਹ ਪਾਣੀ ਪੀ ਲਈ ਕੋਈ, ਆ ਜਾ। ਮੇਰੇ ਵਰਗੀ ਭੈਣ ਤੂੰ ਆ ਕੁੜੇ, ਤੂੰ ਕਿਹੜਾ ਘਰ ਚੱਕ ਲੈ ਜਾਏਂਗੀ, ਚਾਹ ਤੇ ਘੁੱਟ ਪੀ ਜਾਏਂਗੀ।
ਹਾਂ। ਹਾਂਜੀ,
ਆ ਜਾ। ਹਾਏ ਹਾਏ, ਨਾ ਪੁੱਤ ਦੇ ਘਰੇ ਇੰਨੀ ਇੰਨੀ ਗਰਮੀ ਲੱਗਦੀ ਆ, ਤੂੰ ਦੁਪਹਿਰੇ 'ਚ ਤੁਰੀ ਫਿਰਦੀ ਆ। ਬਹਿ ਜਾ ਉਰੇ, ਲੈ ਤੈਨੂੰ ਪਾਣੀ ਲਿਆ ਕੇ ਦਿੰਨੀ ਆ ਪਹਿਲਾਂ ਮੈਂ। ਲੈ ਵਿਚਾਰੀ ਪਸੀਨੋ ਪਸੀਨੀ ਹੋਈ ਫਿਰਦੀ ਆ।
ਕਿੰਨਾ ਵਧੀਆ ਨੇ। ਉਹ ਤਾਂ ਕੋਈ ਅੱਜ ਕੱਲ੍ਹ ਪਾਣੀ ਦੀ ਘੁੱਟ ਪੁੱਛਦਾ ਨਹੀਂ, ਬਸ ਮਤਲਬ ਹੁੰਦਾ ਆਪਦੇ ਸਮਾਨ ਤੱਕ ਵੀ ਘਰ ਤੱਕ ਫੜਾ ਜੇ ਅਗਲਾ, ਕੋਈ ਚਾਹ ਪਾਣੀ ਦਾ ਨਹੀਂ ਹੁੰਦਾ।
ਲੈ ਕੁੜੇ, ਪਾਣੀ ਪੀ ਲੈ ਪਹਿਲਾਂ।
ਤੁਸੀਂ ਇਕੱਲੇ ਰਹਿੰਦੇ ਹੋ ਇੱਥੇ?
ਨਾ ਨਾ, ਕੱਲੀ ਕਾਹਨੂੰ ਰਹਿਣੀ ਆ, ਸੁੱਖ ਨਾਲ ਮੇਰਾ ਘਰ ਵਾਲਾ, ਮੇਰਾ ਬਾਪੂ, ਮੇਰਾ ਦਿਓਰ।
ਅੱਛਾ, ਜਾ ਰਹੇ ਨੇ ਉਹ ਕੰਮ?
ਹਾਂ, ਉਹ ਤਾਂ ਇੱਧਰ ਗਿਆ ਹੋਣਾ, ਕਾਰਡ ਕੂੜ ਜਿਹਾ ਬਣਵਾਉਂਦਾ ਫਿਰਦਾ। ਤੂੰ ਦੱਸ ਕਿੱਥੋਂ ਆਈ ਐ, ਕਿਹੜਾ ਪਿੰਡ ਐ, ਕਿਹੜੇ ਬੈਂਕ 'ਚ ਲੱਗੀ ਹੋਈ ਐ ਤੂੰ?
ਨਹੀਂ ਨਹੀਂ ਜੀ, ਬੈਂਕ 'ਚ ਨਹੀਂ, ਆਹ ਤੁਹਾਡੇ ਪਿੰਡ ਜਿਹੜਾ ਡਾਕਖਾਨਾ ਨਹੀਂ ਆ, ਇੱਥੇ ਡਿਊਟੀ ਹੈ ਜੀ ਮੇਰੀ।
ਹਾਂ, ਅੱਛਾ ਅੱਛਾ ਅੱਛਾ, ਉੱਥੋਂ ਆਇਆ ਇਹ।
ਹਾਂਜੀ।
ਠੀਕ ਹੈ। ਤੇ ਤੂੰ ਇਹੋ ਜਿਹੇ ਹਾਲ 'ਚ ਤੈਨੂੰ ਕੁੜੇ, ਤੂੰ ਘਰ ਆਰਾਮ ਕਰਿਆ ਕਰ ਪੁੱਤ।
ਉਹ ਜੀ ਡਿਊਟੀ ਤਾਂ ਕਰਨੀ ਹੈ, ਹੁਣ ਰੈਸਟ ਕਰਕੇ ਵੀ ਕਿਹੜਾ ਸਰਦਾ।
ਨਹੀਂ, ਛੁੱਟੀ ਛਾਟੀ ਤੈਨੂੰ ਦਿੰਦੇ ਨਹੀਂ ਉਹ?
ਛੁੱਟੀ ਦੀ ਐਪਲੀਕੇਸ਼ਨ ਲਗਾਈ ਹੋਈ ਹੈ, ਹੁਣ ਟਾਈਮ 'ਤੇ ਲਵਾਂਗੇ ਛੁੱਟੀ।
ਫਿਰ ਤੂੰ ਆਪਦੇ ਘਰ ਵਾਲੇ ਨੂੰ ਕਹਿ ਦੇ ਉਹਨਾਂ ਦਿਨ ਉਹ ਜਾਵੇ ਕੰਮ ਤੇ।
ਇੱਦਾਂ ਨਹੀਂ ਹੁੰਦਾ ਜੀ, ਜਿਹੜੀ ਸਰਕਾਰੀ ਨੌਕਰੀ ਹੁੰਦੀ ਹੈ ਨਾ, ਉੱਥੇ ਤਾਂ ਉਸੇ ਨੂੰ ਜਾਣਾ ਪੈਂਦਾ ਜਿਹਦੀ ਨੌਕਰੀ ਹੈ।
ਕੀ ਕੰਮ ਕਰਦਾ ਤੇਰੇ ਘਰ ਵਾਲਾ?
ਉਹ ਤਾਂ ਘਰੇ ਹੁੰਦੇ ਆ ਜੀ। ਨਹੀਂ,
ਨਾ ਮੈਨੂੰ ਖੁੱਲ ਕੇ ਦੱਸ ਕੀ ਗੱਲ ਐ, ਆਏਗਾ ਤੂੰ ਅੱਖਾਂ 'ਚ ਚਰਾਉਣੀ ਆ ਮੈਥੋਂ?
ਉਹ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਜੀ, ਐਕਚੁਅਲੀ ਨਾ ਮੇਰਾ ਘਰ ਵਾਲਾ ਹੈ ਨਹੀਂ।
ਹੈ ਨੀ ਕੁੜੀ, ਪ੍ਰੈਗਨੈਂਟ ਤੂੰ ਹੋਈ ਫਿਰਦੀ ਐ, ਘਰ ਵਾਲਾ ਤੇਰਾ ਹੈ ਹੀ ਨਹੀਂ, ਇਹ ਕਿਵੇਂ ਹੋ ਸਕਦਾ?
ਨਹੀਂ, ਉਹ ਹੈਗਾ ਸੀ, ਛੱਡ ਕੇ ਚਲੇ ਗਏ।
ਛੱਡ ਕੇ ਚਲੇ ਗਏ? ਬੂਮਾ ਮਰ ਜਾ, ਕੀ ਕਲਯੁੱਗ ਦਾ ਜ਼ਮਾਨਾ ਆ ਗਿਆ ਹੈ ਅੱਜ ਕੱਲ। ਕੀ ਤੂੰ ਕੁੜੇ ਉਹਨੂੰ ਕਿਉਂ ਮੂੰਹ ਲਾਇਆ ਇਹੋ ਜਿਹੇ ਬੰਦੇ ਨੂੰ?
ਕੋਈ ਮੈਨੂੰ ਕੀ ਪਤਾ ਸੀ ਕਿ ਉਹ ਇੱਦਾਂ ਕਰੂਗਾ। ਉਦੋਂ ਤਾਂ ਮੇਰੀ ਬੜੀ ਫਿਕਰ ਕਰਦਾ ਸੀ, ਬੜੀ ਕੇਅਰ ਕਰਦਾ ਸੀ, ਜਦੋਂ ਉਹਨੂੰ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਆ, ਬਸ ਪਤਾ ਹੀ ਨਹੀਂ ਕੀ ਹੋਇਆ ਉਹਨੂੰ, ਉਹਦੀ ਪਿੱਛੇ ਹਟ ਗਿਆ।
ਇਹ ਤੁਸੀਂ ਵਿਆਹ ਵੂ ਕਰਾਇਆ ਸੀ ਕਿ ਉਹ ਕਰਾਇਆ ਸੀ? ਆ ਮੈਂ ਮੈਰਜਾ ਮੁਰਜਾ ਲਵ ਮੈਰਜਾਂ ਜੀ ਆ।
ਅਸੀਂ ਅਸੀਂ ਵਿਆਹ ਨਹੀਂ ਕਰਵਾਇਆ ਸੀ, ਵਿਆਹ ਕਰਵਾਉਣਾ ਸੀ।
ਅੱਛਾ, ਫੇਰ ਮੇਰੀ ਗੱਲ ਸੁਣ ਪੁੱਤ, ਤੂੰ ਮੇਰੇ ਧੀਆਂ ਵਰਗੀ ਵੀ, ਤੂੰ ਮੇਰੇ ਭੈਣਾਂ ਵਰਗੀ ਵੀ ਆ। ਆਹ ਲਵ ਮੈਰਜਾਂ ਤਾਂ ਘੱਟ ਹੀ ਪੂਰ ਚੜ੍ਹਦੀਆਂ ਨੇ। ਅੱਜ ਕੱਲ੍ਹ ਦੁਨੀਆ ਤੇ ਬਹੁਤ ਤੇਰੇ ਵਰਗੀਆਂ ਕੁੜੀਆਂ ਤੁਰੀਆਂ ਫਿਰਦੀਆਂ ਨੇ, ਹੈਂ, ਜਿਹੜੇ ਮਗਰੋਂ ਪਛਤਾਉਂਦੀਆਂ ਨੇ।
ਚਲੋ ਕੋਈ ਗੱਲ ਨਹੀਂ, ਜੋ ਲੇਖਾਂ 'ਚ ਲਿਖਿਆ ਉਹ ਤਾਂ ਹੋਣਾ ਹੀ ਆ।
ਤੈਨੂੰ ਚਾਹ ਬਣਾ ਕੇ ਦੇਵਾਂ?
ਨਹੀਂ, ਚਾਹ ਨਹੀਂ ਪੀਣੀ ਜੀ।
ਕੋਈ ਨਾ, ਪੈ ਜਾ, ਜੇ ਆਰਾਮ ਕਰਨਾ ਆਰਾਮ ਕਰ ਲੈ ਬਿੰਦ ਝੱਟ।
ਨਹੀਂ ਨਹੀਂ, ਮੈਂ ਚੱਲਦੀ ਹਾਂ ਹੁਣ, ਆਹ ਤੁਸੀਂ ਉਹਨਾਂ ਨੂੰ ਫੜਾ ਦਿਓ।
ਤੂੰ ਮੇਰੀ ਗੱਲ ਸੁਣ, ਤੂੰ ਚਾਹ ਪਾਣੀ ਪੀ ਲੈ, ਮੈਂ ਤੇਰੇ ਵਾਸਤੇ ਬਿਸਕੁਟ ਲਿਆਉਣੀ ਹੈਗੀ। ਤੇ ਜੇ ਕੋਈ ਉਹਦਾ ਥਾਂ ਟਿਕਾਣਾ ਤਾਂ ਕੋਈ ਹੋਊਗਾ, ਕਿੱਥੇ ਰਹਿੰਦਾ ਹੈ, ਕੀ ਕੰਮ ਕਰਦਾ ਉਹ?
ਉਹ ਤਾਂ ਜੀ ਪਰਦੇਸੀ ਬੰਦੇ ਨੇ, ਟਰੱਕ ਡਰਾਈਵਰ ਨੇ, ਉਹਨਾਂ ਦਾ ਕਿਹੜਾ ਥਾਂ ਟਿਕਾਣਾ ਹੁੰਦਾ।
ਲੈ ਕੁੜੇ, ਇੱਕ ਥਾਂ ਟਿਕਾਣਾ ਹੁੰਦਾ ਹੈ ਵੀ ਛੱਡ ਕੇ ਵਿਚਾਰੀ ਬਗਾਨੀ ਧੀ ਨੂੰ ਤੇ ਜਲੂਸ ਉਹਦਾ ਕੱਢ ਕੇ ਬਹਿ ਜਾਣਾ, ਆਪ ਤੁਰ ਗਿਆ ਹੈ। ਲੈ ਕੋਈ ਨਾ, ਤੂੰ ਐਂ ਕਰ, ਮੈਂ ਆਪਦੇ ਦਿਓਰ ਨੂੰ ਬੋਲ ਮਾਰਦੀ ਆ, ਬਿਸਕੁਟ ਮੰਗਾਉਣੀ ਆ, ਤੂੰ ਚਾਹ ਚੂਹ ਪੀ ਕੇ ਫੇਰ ਜਾਈਂ ਸ਼ਾਂਤੀ ਨਾਲ।
ਉਹ ਐਡੀ ਤਾਂ ਕੋਈ ਲੋੜ ਨਹੀਂ ਜੀ, ਤੁਸੀਂ ਉਹੀ ਖੇਚਲਾਂ ਕਰੀ ਜਾਂਦੇ ਹੋ।
ਨਾ ਨਾ, ਕੋਈ ਗੱਲ ਨਹੀਂ, ਖੇਚਲਾ ਕਾਹਦੀ ਆ, ਤੂੰ ਵੀ ਸਾਡੀ ਧੀਆਂ ਪੁੱਤਾਂ ਵਰਗੀ ਆ। ਵਿੱਚ ਕਿਹੜਿਆ ਵੇ ਮੁੰਡਿਆ,
ਓ
ਉਰੇ ਆ ਭੱਜ ਕੇ। ਵੇ ਆ ਜਾ ਖਾਂ, ਮੈਂ ਇੱਥੇ ਹੀ ਪਿਆਂਗਾ।
ਓਏ ਆ ਗਿਆ। ਹਾਂ ਦੱਸ ਪ੍ਰੀਤ, ਤੂੰ ਇੱਥੇ?
ਤੂੰ
ਹੋਰ ਮੈਂ ਇੱਥੇ ਅਬ ਘਰ ਆਪਣਾ ਹੈ।
ਉਹ ਤਾਂ ਮੈਨੂੰ ਪਤਾ, ਮੈਂ ਤਾਂ ਤੈਨੂੰ ਲੱਭਦੀ ਲੱਭਦੀ ਆਈ ਹਾਂ ਇੱਥੋਂ ਤੱਕ।
ਹਾਂ ਲੈ,
ਇਹ ਤਾਂ ਮੇਰਾ ਦਿਓਰ ਆ ਕੁੜੇ।
ਇਹੀ ਤਾਂ ਮੇਰਾ ਘਰ ਵਾਲਾ ਹੈ ਜਿਹੜਾ ਮੈਨੂੰ ਛੱਡ ਕੇ ਤੁਰ ਗਿਆ।
ਹੈ ਵੀ ਆ ਕੀ ਚੰਦ ਚੜਾਇਆ ਵੇ ਤੈਂ?
ਮੈਂ ਕਦੋਂ ਛੱਡ ਕੇ ਆਇਆਗਾ?
ਲੈ ਇਹ ਵਿਚਾਰੀ ਵੀ ਦੇਖ ਕਿਵੇਂ ਗਲੀਆਂ 'ਚ ਰੁਲਦੀ ਫਿਰਦੀ ਆ, ਪ੍ਰੈਗਨੈਂਟ ਇਹ ਹੈਗੀ ਤੇ ਬਣ ਬਣ ਸ਼ਰਮ ਨੂੰ ਹੱਥ ਮਾਰ।
ਸ਼ਰਮ ਨੂੰ ਹੱਥ ਕੀ, ਮੈਂ ਟਰੱਕ ਡਰਾਈਵਰ ਆ, ਮੈਂ ਸੌ ਟੱਕਰ ਦੇ ਨੇ ਸਾਨੂੰ ਰਾਹ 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 ਚ।
ਦੇਖ ਲੈ, ਉਦੋਂ ਤਾਂ ਮੇਰੇ ਨਾਲ ਏਡੇ ਏਡੇ ਵਾਅਦੇ ਕਰਦਾ ਹੁੰਦਾ ਸੀ, ਹੈਂ। ਮੈਨੂੰ ਕਹਿੰਦਾ ਮੈਂ ਆਪਦੇ ਘਰੇ ਨਾ ਮਾਂ ਪਿਓ ਨੂੰ ਪੁੱਛ ਲਾਂ ਤੇ ਤਰੀਕ ਕਢਾ ਕੇ ਮੈਂ ਤੈਨੂੰ ਲਾਵਾਂ ਲੈ ਕੇ ਚਾਵਾਂ ਨਾਲ ਵਿਆਹ ਕੇ ਲੈ ਕੇ ਜਾਊਂਗਾ। ਮੁੜ ਕੇ ਤਾਂ ਇਹਨੇ ਆਪਦਾ ਮੂੰਹ ਨਹੀਂ ਦਿਖਾਇਆ ਮੈਨੂੰ।
ਤੂੰ ਇੱਧਰ ਆ ਮੇਰੇ ਕੋਲੇ, ਆ ਇੱਧਰ, ਮੇਰੀ ਗੱਲ ਸੁਣ।
ਹਾਂ ਦੱਸ,
ਨਾ ਕੀ ਗੱਲ ਕੀ ਗੱਲ ਕੀਤੀ ਇਹਦੇ ਨਾਲ ਤੂੰ? ਹੈਂ, ਕਦੋਂ ਦਾ ਤੇਰਾ ਚੱਕਰ ਚੱਲਦਾ ਸੀ, ਕੀ ਇਹ ਚੰਦ ਚੜਾਇਆ ਤੈਂ?
ਮੈਂ ਕੀ ਗੱਲ,
ਸਾਡੀ ਤਾਂ ਬਣੀ ਬਣਾਈ ਤੂੰ ਖਿੱਚ ਪਾਤੀ।
ਚੱਕਰ ਤਾਂ ਹੁਣ ਚੱਕਰ ਤਾਂ ਹੁਣ ਦੋ ਤਿੰਨ ਸਾਲਾਂ ਦਾ ਚੱਲਦਾ ਸੀ।
ਫੇਰ ਹੁਣ
ਫੇਰ ਹੁਣ ਟਰੱਕ ਡਰਾਈਵਰਾਂ ਟੱਕ ਸਾਨੂੰ ਤਾਂ ਸੌ ਟੱਕਰ ਦੀ ਹੈਗੀ, ਹੁਣ ਸਾਰਿਆਂ ਨੂੰ ਵਿਆਹ ਕੇ ਲੈ ਆਵਾਂ।
ਝੂਠ ਬੋਲਦਾ, ਦੋ ਤਿੰਨ ਸਾਲਾਂ ਤੋਂ ਕਿਉਂ, ਪਿਛਲੇ ਸੱਤ ਸਾਲਾਂ ਤੋਂ ਆ।
ਨਹੀਂ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਨਾ ਬੋਲ ਮਾਰਦੀ, ਇਹ ਵਿਚਾਰੀ ਫੇਰ ਵਗ ਜਾਂਦੀ, ਭਟਕਦੀ ਫਿਰਦੀ ਰਹਿੰਦੀ ਹੈ। ਜੇ ਕੋਈ ਗੱਲਬਾਤ ਹੈਗੀ ਆ ਤਾਂ ਮੈਨੂੰ ਦੱਸ, ਮੇਰੇ ਦਰ ਦਰ ਤੇ ਕਿਉਂ ਧੱਕੇ ਖਾਵੇ? ਜੇ ਤੇਰੀ ਪਹਿਲਾਂ ਗੱਲਬਾਤ ਸੀ ਤਾਂ ਮੈਨੂੰ ਤੂੰ ਦੱਸ ਦਿੰਦਾ, ਨਾ ਤਾਂ ਤੂੰ ਮੈਨੂੰ ਲਾਰਾ ਲਾ ਕੇ ਰੱਖਿਆ ਵੀ ਮੈਂ ਭਰਜਾਈ ਤੇਰੀ ਭੈਣ ਦਾ ਰਿਸ਼ਤਾ ਲਊਂਗਾ। ਹੈਂ, ਨਾਲੇ ਤੂੰ ਇਹਨੂੰ ਵਿਚਾਰੇ ਨੂੰ ਬ- ਰੱਖਿਆ।
ਅੱਛਾ, ਹੁਣ ਇਧਰੋਂ ਮਨ ਭਰ ਗਿਆ ਹੈ, ਇੱਧਰ ਕੰਡੇ ਬੀਜ ਕੇ ਤੇ ਹੁਣ ਨਵੇਂ ਫੁੱਲਾਂ ਦੇ ਜਾ ਵੜਿਆ।
ਤੂੰ ਦੱਸ ਵੀ ਆ ਕੀ ਚੰਦ ਚੜਾਇਆ, ਇਹ ਤੇਰਾ ਹੀ ਆ।
ਲੈ ਇਹ ਗੱਲ ਮੇਰਾ ਨਹੀਂ ਹੈਗਾ ਇਹ, ਇਹਦਾ।
ਦੇਖ ਲੈ, ਜ਼ਬਾਨ ਨਾ ਸੰਭਾਲ ਕੇ ਬੋਲ, ਮੈਂ ਭੁੱਲ ਜਾਣਾ ਕਿ ਤੇਰੇ ਨਾਲ ਮੇਰਾ ਕੋਈ ਰਿਸ਼ਤਾ ਸੀਗਾ।
ਲੈ ਭੁੱਲ ਜਾਣਾ ਹੁਣ ਫਿਰ ਮੈਂ ਉਹ ਐਂ ਹੋਰ ਕਿਸੇ ਦਾ ਜਵਾਕ ਮੈਂ ਆਪਦਾ ਕਿਵੇਂ ਬਣਾਉਣਾ?
ਨਾ ਕੀ ਗੱਲ, ਜਦੋਂ ਮੇਰੇ ਨਾਲ ਖੇ ਖਾਂਦਾ ਸੀ, ਧੱਕੇ ਖਾਂਦਾ ਹੁੰਦਾ ਸੀ, ਹੈ ਜਗ੍ਹਾ ਜਗ੍ਹਾ ਤੇ ਫਿਰਦਾ ਹੁੰਦਾ ਸੀ, ਉਦੋਂ ਨਹੀਂ ਤੈਨੂੰ ਦਿਖਦਾ ਸੀ?
ਵੇ ਵੇ ਮੇਰੇ ਤਾਂ ਨਾ ਆ ਮੇਰੇ ਕੰਨ ਬੰਦ ਕਰਨ ਨੂੰ ਮਜਬੂਰ ਹੋ ਗਈ।
ਹੂੰ
ਟੈਸਟ ਕਰਵਾ ਲਾਂਗੇ, ਜੇ ਤੇਰਾ ਜਵਾਕ ਹੋਇਆ ਤਾਂ ਇਹਨੂੰ ਇੱਥੇ ਹੀ ਰੱਖਾਂਗੇ।
ਚੱਲ ਟੈਸਟ ਕਰਾ ਲਓ, ਕਰਾ ਲਓ।
ਕਰਾ ਲਓ, ਇਹ ਮੈਂ ਕਿਹੜਾ ਡਰਦੀ ਆ?
ਹਾਂ ਆਏ ਨਾ ਆਏ ਕਿਵੇਂ ਭੱਜਦਾ ਫਿਰ ਤੂੰ ਹੁਣ?
ਹੋਰ ਤੂੰ ਤਾਂ ਕਾਹਨੂੰ ਡਰਦੀ ਆ?
ਡਰ ਤਾਂ ਚੋਰ ਨੂੰ ਹੁੰਦਾ।
ਮੈਂ ਇੱਧਰ ਕੰਮ ਕਰਕੇ ਉਹਨਾਂ ਕੋਈ ਹੁਣ ਇੱਥੇ ਹੀ ਬੈਠਾ ਗਾ ਸਾਰੇ।
ਲੈ ਦੇਖ ਲੈ ਵਿਚਾਰੀ, ਜੇ ਤੂੰ ਇਹ ਤੇਰੇ ਨਾਲ ਕੋਈ ਹੈਗਾ ਸੀ ਇਹਦਾ ਰਿਸ਼ਤਾ ਬਹਿ ਜਾਣਾ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ।
ਹੂੰ, ਖੁਸ਼ ਹੋਣਾ ਚਾਹੀਦਾ ਸੀ ਇਹਨੂੰ।
ਖੋਦਾ ਮੈਂ ਖੋਦਾ ਹੋਇਆ ਤੂੰ ਖੁਦ ਕੀ ਹੋ ਗਿਆ ਸਾਡਾ ਖੁਸ਼ੀਆਂ ਮੈਂ ਤਾਂ ਚੱਲ ਕਰ ਲੋ ਗੱਲ ਇਹਦੇ ਨਾਲ।
ਇਹ ਤਾਂ ਪਿੱਛਾ ਛਡਾ ਕੇ ਆਇਆ, ਇਹ ਕਿਉਂ ਖੁਸ਼ ਹੋਊਗਾ?
ਨੀ ਭੈਣੇ, ਇਹੋ ਜਿਹੇ ਬੰਦਿਆਂ ਨਾਲ ਤਾਂ ਦੂਰ ਹੀ ਚਾਹੀਦਾ, ਮੈਂ ਤਾਂ ਆਪ ਨਹੀਂ ਕਰਦੀ।
ਆਇਆ ਤਾਂ ਫਿਰ ਆਇਆ ਤਾਂ ਦੋ ਤਿੰਨ ਹੋਰ ਰੰਗੀਆਂ ਫਿਰ ਉਹ ਵੀ ਆ ਜਾਣੀਆਂ ਕੱਲ ਨੂੰ।
ਲੈ ਦੇਖ ਲੈ ਕੀ ਕਰਤੂਤਾ ਕਰਦਾ ਫਿਰਦਾ,
ਹੂੰ, ਆਪਦੇ ਕ- ਲੱਛਣ ਆਪੇ ਦੱਸਦਾ ਕਿ ਹਾਂ ਮੈਂ ਇੰਨੇ ਕੁ ਪਾਣੀ ਚ ਹੈਗਾ।
ਐ ਕਿਵੇਂ ਝੱਕ ਜਾਂਦਾ ਹੁਣ।
ਮੇਰੀ ਗੱਲ ਸੁਣ ਪ੍ਰੀਤ, ਜਿੱਧਰੋਂ ਆਈ ਆ ਉੱਧਰ ਹੀ ਵਗ ਜਾ। ਮੇਰਾ ਨਾ ਇਹ ਜਵਾਕ ਹੈਗਾ, ਨਾ ਮੈਂ ਅੱਜ ਮੰਨਾਂ ਨਾ ਮੈਂ ਕੱਲ ਮੰਨਾਂ।
ਫਿਰ ਮੈਂ ਵੀ ਨਾ ਇੱਥੇ ਹੀ ਰਹਿਣਾ, ਮੈਂ ਕਿਤੇ ਵੀ ਨਹੀਂ ਜਾਂਦੀ, ਆਪਦਾ ਤੇ ਆਪਦੇ ਬੱਚੇ ਦਾ ਹੱਕ ਲੈ ਕੇ ਜਾਊਂਗੀ।
ਚੱਲ ਆਈ ਜੀ, ਤੂੰ ਕਰ ਲਾ ਤੂੰ ਜਿਹੜਾ ਕੁਝ ਕਰਨਾ ਤੂੰ ਕਰ ਲੈ, ਜਿਹੜਾ ਕੁਝ ਕਰਨਾ ਹੋਇਆ ਮੈਂ ਕਰ ਲੂੰ।
ਕਰ ਲੈ ਜਿਹੜਾ ਕੁਛ ਤੇਥੋਂ ਬਣਦਾ ਨਾ, ਤੂੰ ਉਹੀ ਕਰ ਲੈ। ਮਸਾਂ ਤਾਂ ਤੂੰ ਕਾਬੂ ਆਇਆ, ਕਿੰਨੇ ਸਾਲਾਂ ਤੋਂ ਫਰਾਰ ਹੋਇਆ ਫਿਰਦਾ ਸੀ।
ਲੈ ਦੇਖ ਲੈ, ਹੈਂ ਤਈਓ ਮਾਪੇ ਧੀਆਂ ਜੰਮਣ ਤੋਂ ਡਰਦੇ ਨੇ। ਹੈਂ ਜੇ ਤੂੰ ਆਪਦੇ ਮਾਪਿਆਂ ਦੀ ਮਰਜ਼ੀ ਨਾਲ ਵਿਆਹ ਕਰਾਇਆ ਹੁੰਦਾ, ਅੱਜ ਤੈਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਹੁਣ ਮੈਂ ਕਿਹੜਾ ਇਹਦੇ ਵਿੱਚ ਵੜੀ ਹੋਈ ਸੀ ਕਿ ਇਹੋ ਜਿਹਾ ਨਿਕਲੂ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਇਹਨੇ ਤਾਂ ਜੋ ਕਰਤਾ ਕਰਤਾ, ਤੇ ਬਾਕੀ ਤੇਰਾ ਟੈਸਟ ਕਰਵਾ ਕੇ ਨਾ ਮੈਂ ਆਪਦੀ ਜ਼ਿੰਮੇਵਾਰੀ ਤੈਨੂੰ ਰੱਖੂ, ਇਹ ਤਾਂ ਕਿਵੇਂ ਨਹੀਂ ਰੱਖਦਾ ਤੈਨੂੰ।
ਕਰਵਾ ਲਓ, ਕੋਈ ਗੱਲ ਨਹੀਂ, ਰਹਿਣਾ ਤਾਂ ਮੈਂ ਇੱਥੇ ਹੀ ਆ, ਮੈਂ ਨਹੀਂ ਜਾਣ ਲੱਗੀ ਹੁਣ।
ਮੇਰੀ ਗੱਲ ਸੁਣ, ਜੇ ਮੈਂ ਐਡੀ ਉਹ ਹੁੰਦੀ ਨਾ, ਮੈਂ ਤੈਨੂੰ ਅੰਦਰ ਨਹੀਂ ਲਿਆਉਂਦੀ ਸੀ। ਜੇ ਇਹਦੀ ਗਲਤੀ ਹੋਈ ਤਾਂ ਇਹਨੂੰ ਸਜ਼ਾ ਜ਼ਰੂਰ ਮਿਲੂਗੀ। ਮੇਰੀ ਗੱਲ ਸੁਣ, ਤੂੰ ਇੱਥੇ ਆ ਕੇ ਬੈਠ, ਆ ਜਾ।
ਹੈਂ ਭਾਈ, ਅੱਜ ਖੇੜਾ ਜਾ ਕੇ ਮੈਂ ਮੂੰਹ ਫੁਲਾ ਕੇ ਲੰਘ ਗਿਆ।
ਲੈ ਆ ਆ ਗਿਆ ਬਾਪੂ ਸਾਡਾ। ਬਾਪੂ ਕੀ ਦੱਸਾਂ, ਆਹ ਦੇਖ ਲੈ ਵਿਚਾਰੀ, ਇਹ ਆਈ ਸੀਗੀ ਕਿ ਆਪਣੀ ਚਿੱਠੀ ਬਣਾਉਣ ਆਈ ਸੀ, ਇਹ ਡਾਕਖਾਨੇ 'ਚ ਲੱਗੀ ਹੋਈ ਆ ਕੁੜੀ। ਉਹਨੇ ਛੋਟੇ ਨੇ ਤੇਰੇ ਪੁੱਤ ਨੇ ਚੰਦ ਚੜਾਤਾ ਪ੍ਰੈਗਨੈਂਟ ਕਰਕੇ, ਤੇ ਆਹ ਛੱਡਤੀ ਜਵਾਖੜੀ।
ਹੈਂ, ਆਏ ਕਿਵੇਂ?
ਆਏ ਕਿਵੇਂ ਉਹਨੂੰ ਪੁੱਛ ਲੈਂਦਾ ਵੀ ਕਿਵੇਂ।
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਪਹਿਲਾਂ?
ਹਾਂ, ਮਾੜੀ ਮੋਟੀ ਅਕਲ ਦੇ ਦਿੰਦਾ, ਅੱਜ ਆਹ ਖੂਹ ਨਾ ਪੜਦਾ ਫਿਰਦਾ ਹੁੰਦਾ ਉਹ।
ਮੈਂ ਕਾਹਦੀ ਅਕਲ ਦੇ ਦਿੰਦਾ ਉਹਨੂੰ?
ਹਾਂ, ਆਹ ਦੇਖ ਲੈ ਹੁਣ ਵਿਚਾਰੀ, ਇਹ ਕਹਿੰਦੀ ਵੀ ਮੇਰਾ ਟੈਸਟ ਕਰਵਾ ਲਓ, ਕਹਿੰਦੀ ਜਵਾਕ ਸੋਡਾ ਗਾ, ਕਹਿੰਦੀ ਮੈਂ ਇੱਥੇ ਰਹੂੰਗੀ।
ਹੈਂ ਭਾਈ, ਹੁਣ ਤੱਕ ਕਿੱਥੇ ਸੀ?
ਹੋਰ ਮੈਂ ਤਾਂ ਇੱਥੇ ਹੀ ਰਹੂੰਗੀ ਹੁਣ। ਮੈਂ ਤਾਂ ਇਸੇ ਨੂੰ ਉਡੀਕਦੀ ਸੀ। ਮੈਨੂੰ ਤਾਂ ਮੈਨੂੰ ਤਾਂ ਕਹਿ ਕੇ ਆਇਆ, ਕੋਈ ਗੱਲ ਨਹੀਂ, ਕਹਿੰਦਾ ਤੂੰ ਮੇਰਾ ਵੇਟ ਕਰ, ਮੈਂ ਆਪਦੇ ਘਰੇ ਮਾਂ ਪਿਓ ਮਨਾ ਕੇ ਤੈਨੂੰ ਚਾਵਾਂ ਨਾਲ ਵਿਆਹ ਕੇ ਲੈ ਕੇ ਜਾਊਂਗਾ।
ਕਿਰਾਇਆਂ ਤੇ ਫਿਰਦੀ ਆ ਵਿਚਾਰੀ ਇਕੱਲੀ ਜਣੀ।
ਮੈਂ ਤਾਂ ਇਹਦੀ ਉਡੀਕ ਕੇ ਕਰਦੀ ਰਹਿ ਗਈ, ਮੁੜ ਕੇ ਇਹਨੇ ਕਦੇ ਆਪਦਾ ਮੂੰਹ ਨਹੀਂ ਦਿਖਾਇਆ ਮੈਨੂੰ।
ਅੱਛਾ ਭਾਈ, ਪੈਸੇ ਪੂਸੇ ਤਾਂ ਨਹੀਂ ਕੋਈ ਦਿੰਦਾ ਦੁੰਦਾ ਸੀ ਤੈਨੂੰ ਇਹ?
ਹੂੰ ਪਹਿਲਾਂ ਤਾਂ ਦੇ ਦਿੰਦਾ ਸੀ, ਜਿੱਦੇ ਦਾ ਫਰਾਰ ਹੋਇਆ ਉਹਦੇ ਦਾ ਇਹਨੇ ਮੈਨੂੰ ਕੁਛ ਨਹੀਂ ਦਿੱਤਾ, ਸਗੋਂ ਮੈਂ ਆਪੇ ਦਰ ਦਰ ਦੀ ਠੋਕਰਾਂ ਖਾ ਖਾ ਕੇ ਫਿਰਦੀ ਆ।
ਜਿੱਦੇ ਦਾ ਉਹਨੂੰ ਪਤਾ ਲੱਗ ਗਿਆ ਨਾ ਵੀ ਇਹਦੇ ਬੱਚਾ ਹੋਣ ਵਾਲਾ ਹੈ, ਮਰਨਾ, ਉਹਦੇ ਦਾ ਮੂੰਹ ਹੀ ਨਹੀਂ ਦਿਖਾਇਆ ਇਹਨੇ ਤਾਂ।
ਉਹਨੇ ਤਾਂ ਘਰੇ ਕੋਈ ਗੱਲ ਹੀ ਨਹੀਂ ਕੀਤੀ ਵਿਆਹ ਦੀ।
ਘਰੇ ਗੱਲ ਕੀ ਕਰੂਗਾ, ਤਾਂ ਹੁਣ ਵੀ ਸਾਹਮਣੇ ਤੱਕ ਮੁੱਕਰ ਗਿਆ, ਕਹਿੰਦਾ ਮੇਰਾ ਤਾਂ ਕੋਈ ਰਿਸ਼ਤਾ ਹੀ ਹੈ ਹੀ ਨਹੀਂ ਤੇਰੇ ਨਾਲ।
ਅੱਛਾ।
ਹਾਂ।
ਭਾਈ ਫਿਰ ਹੁਣ ਪੈਸੇ ਤਾਂ ਹੁਣ ਵੀ ਨਹੀਂ ਫੜਾਉਂਦਾ ਘਰੇ।
ਅਮ, ਫਿਰ ਫਿਰ ਹੋਰ ਕਿੱਥੇ ਜਾਂਦੇ ਹੁਣ ਉਹਦੀ ਕਮਾਈ?
ਉਹੀ ਤਾਂ ਸਾਨੂੰ ਨਹੀਂ ਪਤਾ।
ਕੀ ਪਤਾ ਭੈਣੇ, ਜੇ ਮੈਂ ਜੇ ਮੈਂ ਤੈਨੂੰ ਧੋਖਾ ਦਿੰਦਾ, ਕੀ ਪਤਾ ਕਿੰਨੇ ਕੁ ਨੂੰ ਧੋਖਾ ਦਿੰਦਾ ਉਹ।
ਕੋਈ ਆਹ ਕੌਣ ਹੈ? ਕੋਈ ਰਿਸ਼ਤੇਦਾਰ ਹੈ?
ਬੇ ਰਿਸ਼ਤੇਦਾਰ ਕਾਹਨੂੰ ਆ, ਆ ਛੋਟੇ ਨੇ, ਛੋਟੇ ਨੇ ਚੰਦ ਚੜਾਤਾ ਬਹਿ ਜਾਣੇ ਆ।
ਹਾਂ।
ਅੱਛਾ, ਜਿਹੜਾ ਕਹਿੰਦਾ ਸੀ ਬਾਹਰ ਪੈਸਾ ਫੜਾਉਂਦੀ ਨਹੀਂ ਸੀ ਘਰੇ, ਆਹ ਬੀਜ ਤੇ ਕੰਡੇ।
ਹਾਂ, ਜਿਹੜਾ ਫੜਾਉਂਦਾ ਹੀ ਨਹੀਂ ਸੀ ਘਰੇ।
ਓਏ ਸੌਰੀਏ, ਤੂੰ ਤਾਂ ਦੇਖ ਲਾਂਦੀ ਉਹਦੇ ਮਣੀ ਝਗੇੜੇ ਨੇ ਤਾਂ ਸਾਨੂੰ ਵੀ ਡੋਬਤਾ, ਨਾਲ ਡੋਬੂ ਤੈਨੂੰ ਵੀ।
ਡੋਬੇ ਦਿੱਤਾ, ਹੋਰ ਇਦੋਂ ਵੱਧ ਕੀ
ਹਾਂ,
ਡੋਬੀ ਦਾ ਬੈਠਾ ਹੈ।
ਡੁੱਬੂ?
ਹੁਣ ਇਹਦਾ ਇਹ ਕੀ, ਹੁਣ ਕੀ ਵਰਤਿਆ ਇਹਦੇ ਨਾਲ ਭਾਣਾ ਤਾਂ ਦੱਸ ਦਿਓ।
ਕੀ ਭਾਣਾ ਵਰਤਿਆ ਇਹਨੂੰ, ਪ੍ਰੈਗਨੈਂਟ ਕਰਕੇ ਬਹਿ ਜਾਣਾ, ਆਪ ਫਿਰਦਾ ਸ਼ਾਇਦ ਸਪੱਟਿਆਂ ਤੇ।
ਓਏ ਤਾਂ ਹੀ ਤਾਂ ਕੰਜਰ ਦੇ ਟਰੱਕ ਦੇ ਫੱਟੇ ਰਹਿ ਗਏ। ਉਹੀ ਗੱਲ ਹੋ ਗਈ, ਕਹਿੰਦਾ ਸਬਜ਼ੀ ਦਾ ਕੰਮ ਕਰੂੰਗਾ, ਟਰੱਕ ਦੇ ਫੱਟੇ ਵੀ ਲੋਕ ਖਾ ਗਏ, ਐਡੇ ਐਡੇ ਕੰਮ ਕਰੀ ਜਾਂਦਾ ਉਹ।
ਹਾਂ, ਕੀ ਕਰ ਗਿਆ ਹੁਣ?
ਨਾ ਹੋਰ ਕੋਈ ਟਰੱਕ ਨਹੀਂ ਭਾਈ ਚੱਲਦਾ, ਕਿੰਨੀ ਕਮਾਈ ਕਰ ਲਈ ਲੋਕਾਂ ਨੇ ਹੈ।
ਓਏ ਅਸੀਂ ਤਾਂ ਜਮਾ ਪੱਟੇ ਗਏ ਨੇ ਤਾਂ ਵੀ ਜੇ ਸਾਡਾ ਵਾਹਣ ਵਿਕ ਗਿਆ ਟਰੱਕ ਪਿੱਛੇ, ਨਾਲੇ ਸਾਨੂੰ ਆਹ ਕਲੰਕ ਬ- ਨਵਾਂ ਲਾਤਾ।
ਇਹਦੇ ਲੱਛਣ ਨਹੀਂ ਕੰਮ ਕਰਨ ਦੇ ਹੈਗੇ ਯਾਰ, ਹੋਰ ਵੀ ਤਾਂ ਕਰਦੀ ਆ।
ਹੁਣ ਕਿੱਧਰ ਵਗ ਗਿਆ ਹੂੰ?
ਕੀ ਪਤਾ।
ਉਹਦਾ ਰੁੱਸ ਕੇ ਨਿਕਲ ਗਿਆ ਬਾਹਰ।
ਚੱਲ ਕਹਿੰਦੇ ਮਰ ਪਰੇ।
ਹਾਂ, ਮੇਰੀ ਗੱਲ ਸੁਣ ਬਾਪੂ, ਟੈਸਟ ਕਰਵਾ ਕੇ ਕੁੜੀ ਦਾ, ਜੇ ਇਹਦਾ ਟੈਸਟ ਠੀਕ ਆ ਗਿਆ, ਆਪਣੇ ਨਾਲ ਮੈਚ ਕਰਦਾ ਹੋਇਆ, ਤਾਂ ਕੁੜੀ ਇੱਥੇ ਹੀ ਰਹੂਗੀ ਫਿਰ।
ਨਾ ਮੈਂ ਕਾਹਤੋਂ ਟੈਸਟ ਕਰਾਵਾਂ? ਹਾਂ, ਜਦੋਂ ਦੀ ਆਈ ਹਾਂ ਉਦੋਂ ਦੇ ਤੁਸੀਂ ਵੀ ਲੱਗ ਰਹੇ ਹੋ ਟੈਸਟ ਟੈਸਟ ਦੀ ਰੱਟ ਲਾਉਣ। ਆਪਦੇ ਮੁੰਡੇ ਨੂੰ ਮਨਾ ਲਓ, ਠੀਕ ਹੈ ਨਾ? ਬੱਚਾ ਤਾਂ ਉਸੇ ਦਾ ਹੀ ਆ, ਮੈਂ ਕੋਈ ਝੂਠ ਨਹੀਂ ਬੋਲਦੀ ਵੀ।
ਮੇ ਮੇਰੀ ਗੱਲ ਸੁਣ, ਉਹ ਉਨਾ ਚਿਰ ਨਹੀਂ ਮੰਨਣਾ ਜਿੰਨਾ ਚਿਰ ਟੈਸਟ ਨਹੀਂ ਕਰਵਾਉਂਦੇ।
ਹੂੰ ਉਹ ਕਿਉਂ ਨਹੀਂ ਮੰਨਣਾ? ਜਦੋਂ ਉਹਨੂੰ ਸਾਰੀਆਂ ਗੱਲਾਂ ਮੈਂ ਚੰਗੀ ਤਰ੍ਹਾਂ ਯਾਦ ਕਰਾਈਆਂ ਨਾ, ਉਹਦੇ ਪਿਓ ਵੀ ਮੰਨੂ।
ਭਾਈ ਕੋਈ ਪ੍ਰੂਫ ਪਰਾਫ ਜਾਂ ਹੈਗਾ, ਫੋਟੋ ਫਾਟੋ ਤੇਰੇ ਨਾਲ ਉਹਦੀ?
ਫੋਟੋਆਂ ਹੈਗੀਆਂ ਮੇਰੇ ਫੋਨ 'ਚ ਨੇ ਉਹਦੇ ਨਾਲ ਮੇਰੀਆਂ ਫੋਟੋਆਂ।
ਬਸ ਫਿਰ, ਬਸ ਫਿਰ।
ਬਾਪੂ, ਉਹ ਹੋਣਗੇ ਲਵ ਮੈਰਿਜਾਂ, ਲਵ ਮੈਰਿਜਾਂ ਕਿੱਥੇ ਪੂਰ ਚੜਦੀਆਂ ਨੇ।
ਹਾਂ ਹਾਂ, ਉਹੀ ਹੈ, ਉਹੀ ਹੈ।
ਓਏ ਤਾਂ ਹੀ ਤਾਂ ਰੋਜ਼ ਟਰੱਕ ਲਈ ਫਿਰਦਾ ਰਹਿੰਦਾ ਬਾਹਰ, ਕਹਿੰਦਾ ਤਾਂ ਕੋਈ ਦੁੱਕੀ ਨਹੀਂ ਮਣੀ,
ਹਾਂ
ਇਹ ਸਾਰਿਆਂ ਨੂੰ ਬਦਨਾਮ ਕਰੂ ਇਹ ਆਪਾਂ ਨੂੰ।
ਕਦੇ ਟਾਇਰ ਪਾਟ ਗਿਆ, ਕਦੇ ਟੂਬ ਪਾਟ ਗਈ, ਸਾਨੂੰ ਤਾਂ ਐਂ ਕਹਿ ਛੱਡਦਾ ਸੀ।
ਕਾਹਨੂੰ ਕਾਹਨੂੰ, ਹੋਰ ਤਾਂ ਟਰੱਕ ਹੀ ਨਹੀਂ ਚਲਾਉਂਦੇ, ਹੋਰ ਤਾਂ ਕਮਾਈ ਨਹੀਂ ਕਰਦੇ ਨਾ, ਕੱਲਾ ਇਹੀ ਆ ਗਿਆ।
ਹਾਂ, ਇਹਦਾ ਜਲੂਸ ਕੱਢਤਾ ਆਪਣੇ ਬਣੀ ਬਣਾਈ ਪਿੰਡ ਚ ਰੋਲਤੀ ਇਹਨਾਂ।
ਹਾਂ,
ਓਏ ਚੱਲ ਮੈਂ ਦੇਖਦਾ ਕੰਜਰ ਦਾ ਕਿੱਧਰ ਵਗ ਗਿਆ, ਕਿਤੇ ਊਂ ਨਾ ਕੋਈ ਜੱਬ ਛੱਡ ਜੇ।
ਅਗਲੇ ਨੇ ਇੱਕ ਤੋਂ ਵੀ ਦਸ ਦਸ ਟਰੱਕ ਪਾ ਲਏ ਨੇ, ਉਹ ਵੀ ਗਵਾਤਾ ਕੰਜਰ ਨੇ।
ਉਹ ਕਿਹੜੇ ਇਹੋ ਜਿਹੀ ਲਾਲ ਜੰਮੀ ਆ ਤੂੰ, ਰੇਹ ਕਰਤੀ ਸਾਰੇ ਕਾਸੇ ਦੀ।
ਕੰਮ ਕੋਈ ਕਰਨਾ ਨਹੀਂ, ਕਦੇ ਖੇੜਾ ਕਰ ਲਿਆ।
ਬਾਪੂ, ਤੈਂ ਤਾਂ ਦੋ ਜੰਮੇ, ਦੋ ਹੀ ਨਿਕੰਮੇ ਆ। ਜੰਮੇ ਪਰ ਤੂੰ ਬੇਬੇ ਨੇ ਜੰਮੇ।
ਕੀ ਕਹੀਏ ਭਾਈ, ਜਮਾਨੀ ਇਹ ਜਾ ਗਿਆ।
ਆਹੋ,
ਚੱਲ ਗੁੱਡੀ ਭਾਈ ਆਪਦਾ ਕਰ ਲਾ ਰੈਸਟ ਰੋਸਟ ਆਪਦਾ, ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ।
ਕੋਈ ਨਾ ਭੈਣੇ, ਤੂੰ ਪੈ ਬੰਜ ਝੱਟ ਆਰਾਮ ਕਰ, ਉਹਨੂੰ ਨਾਮ ਨੂੰ ਕਿ ਲਿਆਉਣੇ ਆਂਗੇ ਜਿਹੜੇ ਤੇਰੇ ਨਾਲ, ਜੇ ਉਹਨੇ ਗੱਲ ਸੱਚੀ ਹੈ ਤਾਂ ਠੀਕ ਹੈ, ਨਹੀਂ ਫਿਰ ਉਹਨੂੰ ਸਜ਼ਾ ਉਹਨੂੰ ਮਿਲੂਗੀ, ਤੈਨੂੰ ਤਾਂ ਆਪਦਾ ਇਨਸਾਫ ਮਿਲੂਗੀ ਮਿਲੂਗਾ।
ਭਾਈ ਚਾਹ ਪਾਣੀ ਪਿਆ ਦੀ ਇਹਨੂੰ।
ਮਿਲਣਾ ਚਾਹੀਦਾ ਹੈ ਜੀ, ਮੈਂ ਕਿਹੜਾ ਝੂਠ ਬੋਲਦੀ ਆ? ਬਥੇਰਾ ਉਹਦਾ ਮੂੰਹ ਦੇਖ ਲਿਆ।
ਨਹੀਂ ਭੈਣੇ, ਮੇਰੀ ਗੱਲ ਸੁਣ, ਮੈਂ ਵੀ ਇਨਸਾਫ, ਮੈਂ ਵੀ ਇੱਕ ਔਰਤ ਹਾਂ, ਮੈਂ ਤੇਰਾ ਦੁੱਖ ਸਮਝਦੀ ਹਾਂ।
ਪੈ ਜਾ ਤੂੰ।
ਹੁਣ ਆਇਆ ਨਾ ਕਾਬੂ, ਫਿਰ ਤਾਂ ਤੀ ਖੰਭ ਜੇ ਖੰਡਿਆਈ। ਇਹਨੂੰ ਆਏ ਤੀ ਕਿ ਮੈਂ ਹੀ ਨਿਕਲ ਜੂੰਗਾ। ਹੂੰ, ਮੈਨੂੰ ਵੀ ਪ੍ਰੀਤ ਕਹਿੰਦੇ ਨੇ, ਐਡੀ ਛੇਤੀ ਤੈਨੂੰ ਖੰਭਾਂ ਥੱਲੋਂ ਤਾਂ ਨਹੀਂ ਜਾਣ ਦਿੰਦੀ ਸੀ ਮੈਂ।
ਲੈ ਉਹ ਬੈਠਾ ਵੇ ਮਰਨਾ।
ਉਹ ਭੈਣ ਦੇਖਾਂ ਤਾਂ ਕਿੱਧਰੋਂ ਤੁਰੇ ਆਉਂਦੇ ਨੇਗੇ।
ਓਏ ਹੁਣ ਕਿਤੇ ਥਾਂ ਹੀ ਨਹੀਂ ਮਿਲਿਆ ਸੀ।
ਉਹ ਠੰਡੀ ਹਵਾ ਆ ਗਈ ਨਿੰਮ ਦੀ,
ਨਾ
ਓਏ ਹਵਾ ਤਾਂ ਠੰਡੀ ਐ,
ਹਵਾ ਚੱਲਦੀ ਆ ਵਧੀਆ।
ਮੇਰੀ ਗੱਲ ਸੁਣ, ਆਏ ਰੁੱਸੇ ਤੋਂ ਕੁਛ ਨਹੀਂ ਬਣਦਾ ਹੁਣ।
ਹਾਂ,
ਇਹਦਾ ਲੇਖਾ ਦੇਣਾ ਪਊ ਜਾਣ ਹੁਣ।
ਹਾਂ,
ਕਾਹਦਾ ਲੇਖਾ?
ਐ ਰੁੱਸ ਕੇ ਕਿੰਨਾ ਕੁ ਚਿਰ ਭੱਜੇਗਾ ਬਾਹਰ?
ਲੈ
ਉਹ ਜਿਹੜਾ ਅਗਲੀ ਦਾ ਏਡਾ ਢਿੱਡ ਕਰ ਰੱਖਿਆ।
ਮੈਂ ਕੀ ਮੈਂ ਕਾਹਦੇ ਨਾਲ ਕਰਦਾ ਢਿੱਡ?
ਮੇਰੀ ਗੱਲ ਸੁਣ, ਮੈਂ ਮੈਂ ਤਾਂ ਇਸ ਭੁਲੇਖੇ 'ਚ ਰਹਿ ਗਈ ਹੈ ਨਾ ਤਾਂ ਤੂੰ ਮੈਨੂੰ ਧੋਖਾ ਦਿੱਤਾ ਵੀ
ਓਏ ਨਾ ਭੋਲਾ ਬਣ ਓਏ।
ਅੱਛਾ
ਭਰਜਾਈ ਮੈਂ ਤੇਰੇ ਭੈਣ ਨਾਲ ਵਿਆਹ ਕਰਾਉਂਗਾ, ਉਹ ਕੋਠੇ ਜਿੱਡੀ ਹੋ ਗਈ ਹੈ।
ਅੱਛਾ ਅੱਛਾ ਅੱਛਾ।
ਤੇਰੀ ਉਮੀਦ ਤੇ ਰਹੀ ਮੈਂ ਵੀ ਮੈਂ ਉਹਦਾ ਦਿਓਰ ਨੂੰ ਰਿਸ਼ਤਾ ਲਿਆਉਂਗੀ, ਤੇ ਉਹਦਾ ਵਿਚਾਰੇ ਨੂੰ ਉਹਨੂੰ ਧੋਖਾ ਦਿੱਤਾ ਜਿਹੜਾ ਏਡਾ ਢਿੱਡ ਕਰੀ ਫਿਰਦੀ, ਉਹਨੂੰ ਛੱਡ ਕੇ ਤੂੰ ਮੌਜ ਨਾਲ ਫਿਰਦਾ।
ਉਹ ਧੋਖਾ ਤਾਂ ਉਹਨੇ ਮੈਨੂੰ ਦਿੱਤਾ ਜਦੋਂ ਉਹ ਮੇਰੇ ਨਾਲ ਮਾੜੀ ਮੋਟੀ ਸੀ, ਉਦੋਂ ਉਹਦਾ ਢਿੱਡ ਨਾ ਆਇਆ ਖਾਲੀ ਸੀ ਜਮਾ ਇਹਦੇ ਵਾਂਗੂ।
ਓਏ ਤੇ ਕਿੱਧਰ ਐ ਪੈਸੇ ਤਾਂ
ਹਾਂ, ਤੂੰ ਕਰਾਈ ਰੱਖਿਆ ਸੀ, ਤੂੰ ਇਹਨੂੰ ਲੈ ਕੇ ਸਿੱਧਾ ਘਰੇ ਆਇਆ ਨਾ, ਮੈਂ ਕਿਹੜਾ ਘਰੋਂ ਕੱਢਦੀ ਸੀ ਵਿਚਾਰੀ ਨੂੰ।
ਹੂੰ
ਇਹਦਾ ਸਾਨੂੰ ਹੁਣ ਘਰ ਪੁੱਛ ਕੇ ਆਈ ਐ ਵਿਚਾਰੀ ਹੈਂ।
ਹਾਂ, ਉਹ ਤਾਂ ਆਪਣੇ ਕਾਪੀ ਫੜਾਉਣ ਆਈ ਸੀ,
ਉਹ ਘਰ ਪੁੱਛ ਕੇ ਤਾਂ ਆਈ ਆ, ਇਹਨੇ ਬਹੁਤ ਆਹ, ਪੱਤਣਾ।
ਘਰ ਨਹੀਂ ਪੁੱਛ ਕੇ ਆਈ, ਉਹ ਕਾਪੀ ਫੜਾਉਣ ਆਈ ਸੀ ਬੈਂਕ ਦੀ ਵਿਚਾਰੀ,
ਉਹ ਕਾਪੀ
ਓਏ
ਬੈਂਕ 'ਚ ਲੱਗੀ ਹੋਈ ਆ ਉਹ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਭੈਣ ਦੇ ਖਸਮ ਉਹ ਪਤਾ ਉਹ ਬਾਹਲੀ ਸੌ ਪੱਤਣਾ ਦਾ ਪਾਣੀ ਪੀਤਾ ਉਹਨੇ,
ਹਾਂ,
ਉਹ ਪੈਸੇ ਪੂਹੇ ਲੈਣ ਦੀ ਮਾਰੀ ਨਾ ਉਹ।
ਤੂੰ ਤਾਂ ਲਾਉਂਦਾ
ਕਿਹੜਾ ਨੰਬਰ ਲੱਗਿਆ ਹੋਇਆ
ਅਗਲੀ ਤੇ ਤੂੰ ਤਾਂ ਨਾ, ਜਦੋਂ ਫਿਰ ਤੂੰ ਇਹ ਗੱਲਾਂ ਜਾਣਦਾ ਹੈ, ਫਿਰ ਤੂੰ ਉਹਦੇ ਮੂੰਹ ਤੇ ਕਹਿੰਦਾ ਉੱਥੋਂ ਭੱਜ ਕੇ ਕਿਉਂ ਆਇਆ?
ਹੂੰ
ਅਗਲੀ ਦੇ ਮੂੰਹ ਤੇ ਕਹਿੰਦਾ, ਫਿਰ ਤੇਰੇ ਗਲ ਤੇ ਗੋਡਾ ਧਰਦੀ ਅਗਲੀ।
ਉਹਨੂੰ ਐ ਪੁੱਛੀ ਤੂੰ, ਮੈਂ ਮੈਂ ਤਾਂ ਫਿਰ ਮੇਰੀ ਗੱਲ ਸੁਣ, ਮੈਂ ਤਾਂ ਫਿਰ ਨਹੀਂ ਫਿਰ ਡਾਂਗ ਡਾਂਗ ਮਾਰਨ ਨਾਲ ਹੀ ਪੁੱਛੂੰਗਾ ਉਹਨੂੰ।
ਅਸੀਂ ਨਹੀਂ ਪੁੱਛਦੇ।
ਐ ਪੁੱਛੀ ਜਿਹੜਾ ਕੈਲਾ ਡਰਾਈਵਰ ਸੀ ਕਦੇ ਪਹਿਲਾਂ ਉਹਦੇ ਨਾਲ ਰਹਿੰਦੀ ਸੀ, ਉਹ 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 ਕੀ ਲੱਗਦਾ ਸੀ ਤੇਰਾ?
ਲੈ ਮੇਰੇ ਤੇ ਤਾਂ ਉਹੀ ਧੁੱਪਾ ਥੱਪੀ ਜਾਂਦੇ ਸੋਹਣੇ।
ਆਹ ਹਾਂ,
ਓਏ ਇਹ ਕਿਉਂ ਕੈਲਾ ਡਰਾਈਵਰ ਹੋਰ ਆ ਇੱਕ
ਅੱਛਾ ਜੈਲਾ ਕਹਿ ਤੂੰ,
ਅੱਛਾ, ਮੈਨੂੰ ਇਹ ਪ੍ਰੈਗਨੈਂਟ ਕਰਕੇ ਮੈਨੂੰ ਛੱਡ ਕੇ ਵਗ ਗਿਆ, ਤੇ ਇਹ ਗਲਤੀ ਤੇਰੀ ਹੈ ਕਿ ਤੈਨੂੰ ਹੁਣ ਸੰਭਾਲਣੀ ਪਊਗੀ ਉਹ।
ਉਹਦਾ ਨਾਂ ਨਾ ਮੈਂ ਨਹੀਂ ਸੰਭਾਲਦਾ, ਮੇਰੇ ਤੇ ਦਾਅਵਾ ਕਰਦੇ।
ਲੈ ਦੇਖ ਲੈ, ਇਹ ਤਾਂ ਆਪਣਾ ਨੱਕ ਵੜਵਾਊ, ਆਪਣਾ ਨੱਕ ਵੜਵਾਊ ਪਿੰਡ 'ਚ।
ਇਹ ਤਾਂ ਗਲਤ ਗੱਲ ਐ। ਆਪਣਾ ਬਣਵਾਇਆ ਤਾਂ ਪਿਆਗਾ ਪਹਿਲਾਂ ਭੈਣ ਚੋ ਗੱਡੀ ਦਵਾਤੀ ਤੈਨੂੰ, ਫਿਰ ਹੁਣ ਆ। ਉਹ ਮੇਰੀ ਗੱਲ ਸੁਣ, ਮੈਂ ਵੀ ਖੇਤੀ ਕਰਦਾ, ਤੂੰ ਵੀ ਖੇਤੀ ਕਰੇਗਾ, ਠੀਕ ਹੈ?
ਹਾਂ
ਕਿਤੇ ਨਹੀਂ ਜਾਣਾ, ਨਾ ਤਾਂ ਤੈਨੂੰ ਬਾਹਰ ਜਾਣ ਜੋਗਰੇ ਅਸੀਂ।
ਹੂੰ ਅੱਛਾ,
ਇਹਨੂੰ ਇੱਥੇ ਹੀ ਰੱਖ ਲੈ,
ਅਗਲੀ ਬੈਂਕ 'ਚ ਲੱਗੀ ਹੋਈ ਆ।
ਮੈਂ ਨਹੀਂ ਰੱਖਦਾ ਬੈਂਕ 'ਚ ਲੱਗ।
ਬੈਂਕ 'ਚ ਲੱਗੀ ਐ, ਚੰਗੀ ਤਨਖਾਹ ਹੈਗੀ।
ਫਿਰ ਤੂੰ ਐਂ ਕਰ, ਤੂੰ ਦੋ ਰੱਖ ਲਾ,
ਓਏ ਮੈਂ ਕੀ ਦੋ ਰੱਖ ਕੇ, ਮੈਥੋਂ ਇੱਕੋ ਨਹੀਂ ਸਾਂਭਦੀ,
ਮੇਰੇ ਕੋਲ ਤਾਂ ਹੈਗੀ ਆ ਆਪਦੀ, ਮੈਂ ਤਾਂ ਉਹਦੇ ਨਾਲ ਵਿਆਹ ਕਰਾਉਂਗਾ ਆਪਦੀ ਮਿੱਠੂ ਨਾਲ।
ਇਹ ਕਿੱਧਰ ਜਾਊਗੀ ਫਿਰ ਹੁਣ?
ਵੇ ਇਹ ਤਾਂ ਇੱਕ ਨਹੀਂ, ਇਹ ਤਾਂ ਤਿੰਨ ਤਿੰਨ ਰੱਖੀ ਫਿਰਦਾ, ਦੋ ਦੋ।
ਮੈਂ ਤਾਂ ਤੂੰ ਐਂ ਕਰ, ਮੈਂ ਤੈਨੂੰ ਇੱਕ ਗੱਲ ਮੁਕਾਵਾਂ, ਆਹ ਥਾਂ ਦੇ ਦੇ ਮੈਨੂੰ ਤਾਂ ਇੰਨਾ, ਠੀਕ ਆ?
ਓਏ ਤਾਂ ਹੀ ਤਾਂ
ਦਿਓਰਾ ਸਾਡੀ ਇੱਜ਼ਤ ਰੱਖ ਲੈ, ਸਾਨੂੰ ਪਿੰਡ 'ਚ ਰਹਿਣ ਜੋਗਰੇ ਛੱਡ ਦੇ।
ਓਏ ਥਾਂ ਤਾਂ ਦੇ।
ਦੇਖ ਲੈ ਆਪਣੇ ਬਾਪੂ ਦੀ ਕਿੰਨੀ ਇੱਜ਼ਤ ਸੀ, ਕਿਉਂ ਤੁਸੀਂ ਖੇ ਕਰ ਰੱਖੀ ਆ?
ਓਏ ਆਪਣਾ ਤਾਂ ਨਾਂ ਚੱਲਦਾ ਸੀ।
ਚੱਲ ਠੀਕ ਆ ਫਿਰ, ਚੱਲ ਤੁਸੀਂ ਬਾਹਲਾ ਕਹਿੰਦੇ ਹੋ ਬਈ ਰੱਖ ਲੈਣਾ, ਹੋਰ ਕੀ ਆ ਫਿਰ।
ਉਹ ਪੜ੍ਹੀ ਲਿਖੀ ਐ, ਉਹ ਕਿਹੜਾ ਮਾੜੀ ਐ।
ਭਰਾਵਾ ਮੈਨੂੰ ਤਾਂ ਦੁੱਖ ਲੱਗਿਆ ਵਿਚਾਰੀ ਜਦੋਂ ਭਟਕਦੀ ਫਿਰਦੀ ਆ ਉਹ ਗਲੀ ਗਲੀ।
ਉਹ ਦੁੱਖ ਤਾਂ ਲੱਗਿਆ, ਹੁਣ ਕਰੀਏ ਕੀ? ਹੂੰ ਮੰਨਣ ਵਾਲਾ ਵੀ ਹੋਵੇ।
ਚੱਲ ਫਿਰ ਰੱਖ ਲੈਣੇ ਆ, ਹੋਰ ਕੀ ਆ।
ਚਲ ਆ ਫਿਰ ਅਗਲੀ ਦੇ ਕੋਲੇ ਮੱਥੇ ਲੱਗ ਅਗਲੀ ਦੇ।
ਉੱਥੇ ਆ ਬੈਠੀ ਆ, ਸਾਰੀ ਗੱਲਬਾਤ ਉੱਥੇ ਹੀ ਕਰਾਂਗੇ ਉਹਦੇ ਨਾਲ।
ਆਏ ਨਹੀਂ ਲੋਟ ਆਉਂਦਾ ਕੰਮ। ਆ ਜਾ।
ਹੈਂ?
ਤੂੰ ਹੀ ਕਰਨੀ।
ਉਹ ਮੈਂ ਕੀ ਕਰਨੀ ਹੈ ਯਾਰ, ਉਹੀ ਗੱਲਾਂ ਤੇਰੀਆਂ। ਉਹ ਮੇਰੀ ਗੱਲ ਸੁਣ ਲੈ, ਕਿਉਂ ਤੂੰ ਮਿੱਟੀ ਰੋਲਦਾ ਸਾਡੀ?
ਹੂੰ।
ਅਸੀਂ ਤਾਂ ਪਹਿਲਾਂ ਹੀ ਪੱਟੇ ਗਏ, ਕਦੋਂ ਰਾਸ ਆਵਾਂਗੇ?
ਚੱਲ ਠੀਕ ਆ ਫਿਰ ਵੱਡੇ ਭਾਈ, ਜਿਵੇਂ ਤੂੰ ਆਖੇਗਾ ਉਵੇਂ ਕਰ ਲਾਂਗੇ ਆਪਾਂ।
ਪੈਰੀ ਪੱਗ ਮੈਥੋਂ ਰਖਾ ਲੈ, ਉਹਨੇ ਤਾਂ ਚੁੰਨੀ ਰੱਖਤੀ।
ਉਹ ਮੈਂ ਪੱਗ, ਉਹ ਤੇਰੀ ਪੱਗ ਸੋਹਣਾ ਰੱਖ ਦਾਂਗਾ ਆਪਾਂ ਆਪਦੇ ਪੈਰੀ ਧਰਾਵਾਂ।
ਓਏ ਵੱਡੇ ਛੋਟੇ ਦੀ ਸੰਗ ਮੰਨ ਲੈ।